ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਪੱਚੀ ਕੁੰਡੇ ਪਾਏ ਆ ਜੀ, ਤੇ ਆਪਣਾ ਦਸ ਦਸ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤੇ ਦਸ ਦਸ ਕੁੰਡੇ ਡਿਜ਼ਾਈਨ ਦੇ ਆ ਤੇ ਬਾਕੀ ਆਪਾਂ ਪੰਜ ਕੁੰਡੇ ਜ਼ਿਆਦੇ ਆਪਣੇ, ਤੇ ਇਹਦੇ ਨਾਲ ਡਿਜ਼ਾਈਨ ਵਧੀਆ ਸੈੱਟ ਹੋ ਜਾਂਦਾ। ਤੇ ਉਹ ਚਲੋ ਆਪਾਂ ਅੱਗੇ ਦੱਸ ਦਾਂਗੇ ਡਿਜ਼ਾਈਨ ਜਿਵੇਂ ਬਣੂਗਾ, ਸੈੱਟ ਹੋਣਗੇ ਕੁੰਡੇ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ। ਸਿਲਾਈ ਆਪਣੀ ਪਹਿਲੀ ਪਹਿਲੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਕੋਈ ਵੀ ਪ੍ਰੋਜੈਕਟ ਬਣਾਓ ਤੁਸੀਂ, ਹਰੇਕ ਤੇ ਹੀ ਬਹੁਤ ਸੋਹਣਾ ਬਣ ਕੇ ਆਊਗਾ ਜੀ। ਬਹੁਤ ਪਿਆਰਾ ਲੱਗਦਾ। ਜ਼ਰੂਰ ਬਣਾਇਓ, ਪੂਰੀ ਵੀਡੀਓ ਦੇਖਿਓ ਤੇ ਵੀਡੀਓ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਚਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਹੈ ਗੱਲਾਂ ਕਰਦੇ ਕਰਦੇ। ਲਓ ਜੀ, ਆਪਣੀ ਸਿਲਾਈ ਹੋ ਗਈ ਹੈ ਕੰਪਲੀਟ। ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ। ਸਿੱਧੇ ਪਾਸੇ ਤੋਂ ਵੀ ਆਪਾਂ ਇਹ ਸਿਲਾਈ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ। ਆਪਾਂ ਜਲਦੀ ਜਲਦੀ ਬਣਾ ਲੈਂਦੇ ਹਾਂ। ਇੱਥੇ ਆਪਾਂ ਹੁਣ ਤੁਹਾਨੂੰ ਡਿਜ਼ਾਈਨ ਦੱਸਣਾ, ਤਾਂ ਕਰਕੇ ਆਪਾਂ ਸਿਲਾਈਆਂ ਥੋੜ੍ਹੀਆਂ ਜਿਹੀਆਂ ਘੱਟ ਪਾਈਆਂ ਕਿ ਉਲਟੀ ਸਾਈਡ ਤੋਂ ਇਹ ਡਿਜ਼ਾਈਨ ਸਟਾਰਟ ਹੋਊਗਾ, ਤੇ ਨਹੀਂ ਤਾਂ ਆਪਾਂ ਦੋ ਸਿਲਾਈਆਂ ਹੋਰ ਪਾ ਸਕਦੇ ਹਾਂ। ਦੋ ਸਿਲਾਈਆਂ ਹੋਰ ਪਾ ਕੇ ਫਿਰ ਆਪਾਂ ਡਿਜ਼ਾਈਨ ਸਟਾਰਟ ਕਰ ਸਕਦੇ ਹਾਂ, ਪਰ ਆਪਾਂ ਹੁਣ ਚੱਲ ਤੁਹਾਨੂੰ ਇਸੇ ਤੇ ਦੱਸ ਦਿੰਦੇ ਹਾਂ। ਤੇ ਤੁਸੀਂ ਬਾਰਡਰ ਬਣਾ ਕੇ ਦੋ ਸਿਲਾਈਆਂ ਪਾਈਆਂ ਤਾਂ ਚਾਰ ਸਿਲਾਈਆਂ ਪਾ ਲਓ ਜੀ ਇੱਥੇ। ਤੇ ਆਹ ਲਓ ਜੀ, ਆਪਾਂ ਇੱਕ ਕੁੰਡਾ ਤਾਰਿਆ ਇੱਕ, ਦੋ, ਤਿੰਨ ਕੁੰਡੇ ਆਪਾਂ ਉਲਟੇ ਬਣਾ ਲਏ ਜੀ। ਅਗਲੇ ਹੁਣ ਆਪਾਂ ਸੱਤ ਕੁੰਡੇ ਬਣਾਵਾਂਗੇ ਜੀ ਇਸ ਤਰ੍ਹਾਂ ਡਬਲ ਵਲ ਪਾ ਕੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਆਹ ਲਓ ਜੀ, ਆਪਣੇ ਤਿੰਨ ਕੁੰਡੇ ਆ ਹੋ ਗਏ ਅਤੇ ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ ਕੁੰਡੇ ਹੋ ਗਏ। ਅੱਗੇ ਆਪਾਂ ਫਿਰ ਤਿੰਨ ਕੁੰਡੇ ਸਿੰਗਲ ਬਣਾ ਲਵਾਂਗੇ ਜੀ। ਸੱਤ ਕੁੰਡਿਆਂ 'ਤੇ ਫਿਰ ਆਪਾਂ ਡਬਲ ਵਲ ਪਾ ਕੇ ਬਣਾਵਾਂਗੇ। ਅੱਗੇ ਤਿੰਨ ਕੁੰਡੇ ਫਿਰ ਆਪਾਂ ਉਲਟੇ ਸਿੰਗਲ ਬਣਾ ਲੈਂਦੇ ਹਾਂ ਜੀ। ਚੌਥਾ ਕੁੰਡਾ ਵੀ ਆਪਾਂ ਉਲਟਾ ਹੀ ਬਣਾ ਲੈਂਦੇ ਹਾਂ। ਲਓ ਜੀ, ਆਪਾਂ ਪੱਚੀ ਕੁੰਡੇ ਪਾਏ ਸੀ ਤਾਂ ਆਪਣੇ ਦਸ ਦਸ ਕੁੰਡਿਆਂ ਦੇ ਹਿਸਾਬ ਨਾਲ ਤਾਂ ਆਪਣੇ ਇਸ ਤਰ੍ਹਾਂ ਕੁੰਡੇ ਸੈੱਟ ਹੋ ਗਏ। ਜਿਹੜੇ ਆਪਣੇ ਆਹ ਤਿੰਨ ਤਿੰਨ ਕੁੰਡੇ ਆਪਾਂ ਬਣਾਏ ਆ, ਇਹਨਾਂ 'ਚ ਉਹ ਸੈੱਟ ਹੋ ਗਏ ਜੀ। ਇੱਕ ਸਾਈਡ ਦੇ ਹੋ ਗਏ ਤਿੰਨ ਕੁੰਡੇ ਅਤੇ ਇੱਕ ਇੱਕ ਆਪਣਾ ਆਹ ਕੁੰਡਾ ਹੋ ਗਿਆ ਸਾਈਡ ਵਾਲਾ। ਇਸ ਕਰਕੇ ਇਹ ਪੰਜ ਕੁੰਡੇ ਆਪਾਂ ਵੱਧ ਬਣਾਏ ਜਿਹੜੇ ਉਹ ਆਪਣੇ ਇਸ ਤਰ੍ਹਾਂ ਸੈੱਟ ਹੋ ਗਏ। ਇੱਕ ਕੁੰਡਾ ਤਾਰਿਆ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ ਜੀ। ਜਿਹੜੇ ਹੁਣ ਆਪਣੇ ਵਲ ਪਾਏ ਹੋਏ ਕੁੰਡੇ, ਇਹਨਾਂ ਦੇ ਆਪਾਂ ਵਲ ਉਤਾਰਾਂਗੇ, ਇਹਨਾਂ ਨੂੰ ਇਸ ਤਰ੍ਹਾਂ ਕਰ ਲਵਾਂਗੇ। ਹੁਣ ਆਪਾਂ ਇਹਨਾਂ 'ਚ ਲਵਾਂਗੇ ਜੀ ਚਾਰ ਕੁੰਡੇ। ਇਹਨਾਂ ਨੂੰ ਆਪਾਂ ਇੱਧਰੋਂ ਸਿਲਾਈ ਪਾ ਕੇ ਇਸ ਤਰ੍ਹਾਂ ਲੈ ਲਾਂਗੇ। ਜਿਹੜੇ ਆਪਣੇ ਆਹ ਤਿੰਨ ਕੁੰਡੇ ਆ, ਇਹਨਾਂ ਦੇ ਨਾਲ ਆਪਾਂ ਇਸ ਤਰ੍ਹਾਂ ਲੈ ਲਵਾਂਗੇ, ਇਸ ਸਿਲਾਈ 'ਤੇ ਲੈ ਲਾਂਗੇ। ਹੁਣ ਇਹਨਾਂ ਨੂੰ ਇਸ ਵਲ ਪਾ ਕੇ ਇਸ ਤਰ੍ਹਾਂ ਤਿੰਨ ਕੁੰਡੇ ਆਪਾਂ ਆਹ ਵੀ ਲੈ ਲਵਾਂਗੇ ਸਿਲਾਈ 'ਚ ਅਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਬਣਾ ਲਵਾਂਗੇ ਸਿੱਧੇ ਸਿੱਧੇ ਇਸ ਤਰ੍ਹਾਂ ਵਲ ਪਾ ਕੇ। ਸੱਤ ਕੁੰਡੇ ਸੀ ਆਪਾਂ ਤਾਂ ਸੱਤਾਂ ਤੋਂ ਸੱਤ ਕੁੰਡੇ ਬਣਾ ਲੈਣੇ ਜੀ। ਪੰਜ ਹੋ ਗਏ ਜੀ, ਛੇ ਅਤੇ ਸੱਤ।
ਇਹ ਆਪਾਂ ਤਿੰਨ ਕੁੰਡੇ ਆਪਾਂ ਫਿਰ ਆਹ ਬਣਾ ਲਵਾਂਗੇ ਸਿੱਧੇ ਸਿੰਗਲ ਵਾਲੇ। ਅਗਲੇ ਸੱਤ ਕੁੰਡਿਆਂ ਦਾ ਫਿਰ ਆਪਾਂ ਵਲ ਉਤਾਰ ਕੇ ਇਹਨਾਂ ਨੂੰ ਇਸ ਤਰ੍ਹਾਂ ਸਿਲਾਈ 'ਚ ਲੈ ਲਾਂਗੇ। ਇਹਨਾਂ 'ਚ ਆਪਾਂ ਫਿਰ ਆਹ ਚਾਰ ਕੁੰਡੇ ਲਵਾਂਗੇ, ਇਹਨਾਂ ਨੂੰ ਇਸ ਤਰ੍ਹਾਂ ਕਰ ਲਾਂਗੇ ਉਲਟਾ ਕੇ, ਫਿਰ ਇਸੇ ਸਿਲਾਈ 'ਚ ਲਵਾਂਗੇ ਅਤੇ ਇਹਨਾਂ ਨੂੰ ਇਸ ਤਰ੍ਹਾਂ ਕਰ ਲਵਾਂਗੇ ਸਿਲਾਈ 'ਚ। ਇਸ ਤਰ੍ਹਾਂ ਵਲ ਪਾ ਕੇ ਦੋ ਵਾਰੀ ਬਣਾ ਲਿਆ ਆਪਾਂ, ਫਿਰ ਵਲ ਪਾ ਕੇ ਤਿੰਨ ਵਾਰੀ, ਵਲ ਪਾ ਕੇ ਚਾਰ ਵਾਰੀ ਬਣਾਵਾਂਗੇ ਆਪਾਂ, ਤਾਂ ਆਪਣੇ ਸੱਤ ਕੁੰਡੇ ਪੂਰੇ ਹੋ ਜਾਣਗੇ ਜੀ। ਅਗਲੇ ਕੁੰਡੇ ਆਪਾਂ ਫਿਰ ਸਿੰਪਲ ਬਣਾ ਲੈਂਦੇ ਹਾਂ, ਤਿੰਨੇ ਸਿੱਧੇ, ਚੌਥਾ ਵੀ ਬਣਾ ਲੈਂਦੇ ਹਾਂ ਜੀ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਹੁਣ ਆਪਾਂ ਇਹ ਸਾਰੇ ਕੁੰਡੇ ਉਲਟੇ ਉਲਟੇ ਬਣਾਵਾਂਗੇ ਜੀ। ਇਹ ਆਪਾਂ ਹੁਣ ਛੇ ਸਿਲਾਈਆਂ ਬਣਾ ਲਈਆਂ ਜੀ। ਦੋ ਸਿਲਾਈਆਂ ਆਪਾਂ ਨੀਚੇ ਬਣਾਈਆਂ ਸੀ ਪਲੇਨ, ਦੋ ਸਿਲਾਈਆਂ ਫਿਰ ਆਪਣੀਆਂ ਡਿਜ਼ਾਈਨ ਦੀਆਂ ਹੋ ਗਈਆਂ। ਸੌਰੀ ਜੀ, ਇੱਕ ਦੋ ਤਿੰਨ ਚਾਰ ਪੰਜ, ਹਾਂ ਛੇਵੀਂ ਸਿਲਾਈ ਹੈ ਜੀ ਆਹ। ਅਤੇ ਸੱਤਵੀਂ ਸਿਲਾਈ ਹੁਣ ਦੇਖੋ ਜੀ, ਆਪਾਂ ਆਹ ਧਾਗਾ ਤਾਰਿਆ, ਕੁੰਡਾ, ਧਾਗਾ ਆਪਣੇ ਵੱਲ ਕਰਾਂਗੇ। ਆਪਾਂ ਸਾਰੀ ਸਿਲਾਈ ਇਹ ਉਲਟੀ ਉਲਟੀ ਬਣਾ ਲਾਂਗੇ, ਆਪਣੇ ਵਾਲੇ ਪਾਸੇ ਧਾਗਾ ਕਰਕੇ ਉਲਟੀ ਉਲਟੀ ਬਣਾ ਲਵਾਂਗੇ।
ਤਾਂ ਬਹੁਤ ਸੋਹਣਾ ਡਿਜ਼ਾਇਨ ਬਣ ਕੇ ਤਿਆਰ ਹੁੰਦਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਹਰੇਕ ਰੰਗ ਦੇ ਵਿੱਚ ਜਚਣ ਵਾਲਾ ਡਿਜ਼ਾਇਨ ਹੈ ਜੀ। ਹਰੇਕ ਰੰਗ 'ਚ ਸੋਹਣਾ ਲੱਗੂਗਾ ਜੀ, ਕਿਸੇ ਵੀ ਕਲਰ 'ਚ ਤੁਸੀਂ ਪਾ ਸਕਦੇ ਹੋ ਅਤੇ ਬਹੁਤ ਸੋਹਣੀ ਕੋਟੀ ਸਵੈਟਰ ਬਣਾ ਸਕਦੇ ਹੋ ਜੀ। ਅਤੇ ਮੇਰੀ ਵੀਡੀਓ ਪੂਰੀ ਦੇਖਿਓ ਜੀ, ਵੀਡੀਓ ਸਕਿੱਪ ਨਾ ਕਰਿਓ, ਵੀਡੀਓ ਐਂਡ ਤੱਕ ਦੇਖਿਓ, ਤਾਂ ਹੀ ਆਪਾਂ ਨੂੰ ਡਿਜ਼ਾਇਨ ਦੀ ਸਮਝ ਆਉਂਦੀ ਹੈ ਜੀ। ਹੁਣ ਜੀ ਆਪਣਾ ਇੱਕ ਡਿਜ਼ਾਇਨ ਬਣ ਕੇ ਤਿਆਰ ਹੋ ਗਿਆ। ਅਤੇ ਹੁਣ ਆਪਾਂ ਇਹਦੇ ਵਿੱਚ ਆਪਾਂ ਬੇਸ ਦੇਣਾ ਜਿਹੜਾ, ਉਹ ਆਪਾਂ ਚਾਰ ਸਲਾਈਆਂ ਦਾ ਵੀ ਦੇ ਸਕਦੇ ਹਾਂ, ਛੇਆਂ ਦਾ ਵੀ ਦੇ ਸਕਦੇ ਹਾਂ। ਉਹਨੀਆਂ ਸਲਾਈਆਂ ਆਪਾਂ ਬਣਾ ਕੇ ਅਤੇ ਡਿਜ਼ਾਇਨ ਅੱਗੇ ਤੋਂ ਅੱਗੇ ਇਸ ਤਰ੍ਹਾਂ ਪਾ ਸਕਦੇ ਹਾਂ। ਹੁਣ ਆਪਾਂ ਜਿਹੜਾ ਡਿਜ਼ਾਇਨ ਪਾਵਾਂਗੇ, ਆਪਾਂ ਹੁਣ ਇੱਥੇ ਪਾ ਲਵਾਂਗੇ ਜੀ। ਇੱਧਰ ਜਿੰਨੇ ਆਪਣੇ ਕੁੰਡੇ ਬਚਦੇ ਆਪਾਂ ਇੱਥੇ ਵਿਚਾਲੇ ਆ ਤਿੰਨ ਕੁੰਡੇ ਛੱਡ ਕੇ ਇਹਨਾਂ 'ਤੇ ਜੇ ਆਪਾਂ ਪੰਜਾਂ 'ਤੇ ਬਣਾਉਂਦੇ ਹਾਂ ਤਾਂ ਆਪਾਂ ਇਹਦੇ ਪੰਜਾਂ ਦੇ ਪੰਜ ਹੀ ਬਣਾਵਾਂਗੇ, ਸੱਤ ਨਹੀਂ ਬਣਾਉਣੇ ਹੈਗੇ, ਇਹਨਾਂ ਦੇ ਆਪਾਂ ਪੰਜ ਹੀ ਬਣਾਵਾਂਗੇ। ਲਓ ਜੀ, ਆਪਾਂ ਤੁਹਾਨੂੰ ਬਣਿਆ ਹੋਇਆ ਦਿਖਾਉਂਦੇ ਹਾਂ। ਦੇਖੋ ਜੀ, ਦੇਖੋ ਆਪਣੇ ਕੋਲ ਇੱਥੇ ਪੰਜ ਕੁੰਡੇ ਹੀ ਸੀ ਤਾਂ ਆਪਾਂ ਇੱਥੇ ਪੰਜ ਹੀ ਬਣਾਏ ਆ ਜੀ, ਕਿਉਂਕਿ ਜੇ ਜ਼ਿਆਦਾ ਬਣਾਉਂਦੇ ਆ ਫਿਰ ਵੱਧ ਜਾਂਦੇ ਆ। ਅਤੇ ਆਪਾਂ ਇਸ ਤਰ੍ਹਾਂ ਬਦਲ ਬਦਲ ਕੇ ਇਹਨੂੰ ਡਿਜ਼ਾਇਨ ਨੂੰ ਪਾ ਲਵਾਂਗੇ। ਸੇਮ ਆਪਣਾ ਇੱਥੇ ਤਿੰਨ ਕੁੰਡੇ ਆਪਣੇ ਆ ਹੋ ਗਏ, ਦੋ ਕੁੰਡੇ ਆਪਾਂ ਇੱਧਰੋਂ ਲੈਣੇ, ਦੋ ਇੱਧਰੋਂ, ਅਤੇ ਤਿੰਨ ਕੁੰਡੇ ਆਪਾਂ ਇੱਥੇ ਸਿੱਧੇ ਬਣਾ ਕੇ ਆਹ ਅਤੇ ਇੱਧਰ ਜਿਹੜੇ ਕੁੰਡੇ ਬਚਦੇ ਉਹਨਾਂ 'ਤੇ ਆਪਾਂ ਡਿਜ਼ਾਇਨ ਬਣਾ ਲਵਾਂਗੇ। ਬਹੁਤ ਸੋਹਣਾ ਡਿਜ਼ਾਇਨ ਹੈ ਜੀ, ਦੇਖੋ ਜੀ ਕਿੰਨਾ ਸੋਹਣਾ ਬਣਿਆ ਹੋਇਆ। ਇੱਥੇ ਮੈਂ ਪਾਈਆਂ ਹੈਗੀਆਂ ਜੀ ਚਾਰ ਸਲਾਈਆਂ, ਇੱਥੇ ਆਪਾਂ ਛੇ ਪਾਈਆਂ ਸੀ ਅਤੇ ਛੇ ਦੇ ਵਿੱਚ ਇੰਨਾ ਬੇਸ ਰਹਿੰਦਾ ਅਤੇ ਚਾਰ ਦੇ ਵਿੱਚ ਇੰਨਾ। ਬਾਕੀ ਹੁਣ ਜਿਹੜਾ ਤੁਹਾਨੂੰ ਸੋਹਣਾ ਲੱਗਦਾ ਤੁਸੀਂ ਜਿਵੇਂ ਬਣਾ ਸਕਦੇ ਹੋ। ਵੈਸੇ ਆਹ ਜ਼ਿਆਦਾ ਸੋਹਣਾ ਲੱਗਦਾ ਚਾਰ ਸਲਾਈਆਂ ਵਾਲਾ, ਆਹ ਥੋੜ੍ਹਾ ਜਿਹਾ ਜ਼ਿਆਦਾ ਉਹ ਖਾਲੀ ਖਾਲੀ ਲੱਗਦਾ, ਅਤੇ ਨਹੀਂ ਤਾਂ ਇੱਥੇ ਆਪਾਂ ਥੋੜ੍ਹਾ ਜਿਹਾ ਹੋਰ ਸਲਾਈਆਂ ਪਾ ਕੇ ਆਪਾਂ ਦੋ ਇੱਥੇ ਅੱਗੇ ਪਾ ਲਈਏ, ਫਿਰ ਇਸ ਤਰ੍ਹਾਂ ਕਰਕੇ ਵਿਰਲਾ ਵਿਰਲਾ ਬਣ ਸਕਦਾ। ਸਾਰੇ 'ਚ ਪਾਉਣਾ ਤਾਂ ਆਪਾਂ ਚਾਰ ਚਾਰ ਸਲਾਈਆਂ ਇੱਥੇ ਪਾ ਕੇ ਤਾਂ ਆਪਾਂ ਇਸ ਤਰ੍ਹਾਂ ਡਿਜ਼ਾਇਨ ਬਣਾ ਸਕਦੇ ਹਾਂ। ਦੇਖੋ ਜੀ, ਬਹੁਤ ਸੋਹਣਾ ਲੱਗਦਾ। ਤੁਹਾਨੂੰ ਜਿਵੇਂ ਵੀ ਚੰਗਾ ਲੱਗਿਆ ਤੁਸੀਂ ਉਵੇਂ ਬਣਾ ਸਕਦੇ ਹੋ। ਅਤੇ ਆਪਾਂ ਤਾਂ ਸਿਰਫ ਇੱਕ ਵੀਡੀਓ ਹੀ ਪੇਸ਼ ਕੀਤੀ ਆ ਅਤੇ ਡਿਜ਼ਾਇਨ ਤਾਂ ਆਪਾਂ ਆਪਣੀ ਮਰਜ਼ੀ ਨਾਲ ਪਾਉਣਾ ਹੁੰਦਾ, ਜਿਵੇਂ ਆਪਾਂ ਨੂੰ ਚੰਗਾ ਲੱਗੇ। ਅਤੇ ਦੇਖੋ ਜੀ, ਬਹੁਤ ਸੋਹਣੀ ਵੀਡੀਓ, ਵੀਡੀਓ ਨੂੰ ਜ਼ਰੂਰ ਦੇਖਿਓ ਅਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ। ਕਮੈਂਟ ਵੀ ਜ਼ਰੂਰ ਕਰ ਦਿਓ ਕਿ ਤੁਹਾਨੂੰ ਡਿਜ਼ਾਇਨ ਕਿਵੇਂ ਦਾ ਲੱਗਿਆ, ਦੱਸਣ ਦਾ ਤਰੀਕਾ ਕਿਵੇਂ ਲੱਗਿਆ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।